ਫਲਾਈਟਸ ਭਰ ਭਰ ਕੇ ਬੱਚੇ ਹਰ ਮਹੀਨੇ, ਮੈਨੂੰ ਲੱਗਦਾ ਸੁਣਨ ਨੂੰ ਇਹ ਮਿਲਦਾ ਸੀ, ਉਹਦਾ ਬੱਚਾ ਬਾਹਰ ਚਲਾ ਗਿਆ, ਉਹਦਾ ਬੱਚਾ ਬਾਹਰ ਚਲਾ ਗਿਆ, ਤੀਜੇ ਤਿਆਰੀ ਕਰ ਲੈਂਦੇ ਸੀ। ਹੁਣ ਵਾਪਸੀ ਦਾ ਟ੍ਰੈਂਡ ਨਾਲ ਨਾਲ ਸ਼ੁਰੂ ਹੋ ਗਿਆ। ਇਹ ਬਦਲਾਵ ਕਿਉਂ ਆਇਆ ਤੇ ਹੁਣ ਕਿੰਨਾ ਕੁ ਆ ਚੁੱਕਿਆ ਇਸ ਚੀਜ਼ ਦੇ ਵਿੱਚ?
ਤਾਂ ਹੁਣ ਉੱਥੇ ਜਾ ਕੇ ਜਿਹੜਾ ਕਲੈਸ਼ ਹੋਇਆ ਨਾ, ਉਹ ਜਿਹੜਾ ਬੱਬਲ ਬਣ ਗਿਆ ਸੀ ਇੱਕ ਨਾ, ਬੱਬਲ ਬਸਟ ਹੋ ਗਿਆ ਹੁਣ। ਤਾਂ ਉਹਦੇ 'ਚ ਕੀ ਹੋਇਆ ਕਿ ਜਿਵੇਂ ਜਿਵੇਂ ਸਾਰਾ ਪਹਿਲਾਂ ਵਧਿਆ, ਉਵੇਂ ਉਵੇਂ ਜਿਵੇਂ ਨਾਲ ਨਾਲ ਪ੍ਰੋਬਲਮਾਂ ਵੀ ਲੈ ਕੇ ਗਏ ਆ ਨਾ ਅਸੀਂ ਇੱਥੋਂ। ਫਿਰ ਇੱਥੋਂ ਜਾ ਕੇ ਉੱਥੇ ਪ੍ਰੋਬਲਮਾਂ ਵੀ ਹੋਣੀਆਂ ਸ਼ੁਰੂ ਹੋਈਆਂ, ਜੌਬ ਦੀਆਂ ਹੋਈਆਂ, ਚਾਹੇ ਉਹ ਕਾਲਜਸ ਨਾਲ ਰਿਲੇਟਡ ਹੋ ਗਈਆਂ ਕਿ ਕਾਲਜਸ ਉੱਥੇ ਜੋ ਉਨੀਆਂ ਸੀਟਾਂ ਹੁੰਦੀਆਂ ਨਹੀਂ ਸੀ, ਫਿਰ ਉਹ ਅੱਗੇ ਜਾ ਕੇ ਡਿਕਲਾਈਨ ਹੁੰਦੇ ਸੀ, then ਫਿਰ ਉਹ ਕਾਲਜ ਚੇਂਜ ਕਰਦੇ ਸੀ, ਫਿਰ ਪ੍ਰਾਈਵੇਟ ਕਾਲਜਸ ਦਾ ਮਸਲਾ ਸੀਗਾ, ਜਾਂ ਕਹਿ ਲਓ ਕਿ ਉਹ ਉਨੀਆਂ ਉਹਨੂੰ ਜਿਹੜੀ ਸੀਟ ਸੀਗੀ ਉਨੀਆਂ ਨਹੀਂ ਸੀਗੀਆਂ ਉਨੀਆਂ ਕਾਲਜ ਦੀਆਂ। ਫਿਰ ਇੱਥੇ ਰੌਲੇ ਪੈਂਦੇ ਸੀ, ਇਮੀਗ੍ਰੇਸ਼ਨ ਵਾਲਿਆਂ ਦੇ ਰੌਲੇ ਹੁੰਦੇ ਸੀ ਇੱਥੇ ਨਾ। ਫਿਰ ਅਸੀਂ ਏਜੰਟ ਨੂੰ ਪੁੱਛਦੇ ਸੀ ਜਾਂ ਵੱਡੀਆਂ ਕੰਪਨੀਆਂ ਵੀ ਇਨਵੋਲਵ ਸੀ ਇਹਦੇ ਵਿੱਚ ਨਾ। ਤਾਂ ਉਹ ਸਾਰਾ ਜਿੰਨਾ ਕਿ ਮਤਲਬ ਸੀਕੁਐਂਸ ਬਣਿਆ, ਉਹ ਬਣਿਆ ਕਿ ਇੱਥੋਂ ਜਿੰਨਾ ਬੱਚਾ ਚਲਾ ਗਿਆ, ਉਹ ਕਿਤੇ ਜਾ ਕੇ ਸੈਟਲ ਡਾਊਨ ਹੋਣ 'ਚ ਪ੍ਰੋਬਲਮ ਉਹਨੂੰ ਹੋਣੀ ਹੀ ਸੀ, ਕਿਉਂਕਿ ਉਹ ਬਹੁਤ ਅਨਪਲੈਨਡ ਗਿਆ ਸੀ। ਉਹ ਜਸਟ ਇੱਕ canada ਦੇ ਨਾਮ ਨੂੰ ਗਿਆ ਸੀ। ਸਾਡੇ ਕੋਲੇ ਪਲੱਸ 2 ਵਾਲੇ ਬੱਚੇ ਕੋਲੇ ਕੋਈ ਸਕਿੱਲ ਨਹੀਂ ਹੁੰਦੀ, ਕੋਈ ਉਹਦੇ ਕੋਲੇ ਐਕਸਪੀਰੀਅੰਸ ਨਹੀਂ ਹੁੰਦਾ।